ਡਾਕਟਰ ਨੇ ਟੀਕਾ ਕੀਤਾ, ਕੁਝ ਗੋਲੀਆਂ ਦਿੱਤੀਆਂ ਤੇ ਫੀਸ ਲੈ ਕੇ ਵਾਪਸ ਮੁੜ ਗਿਆ। ਹਾਂ, ਨਰਸ ਨੂੰ ਲੱਖਾ ਸਿੰਘ ਨੇ ਅਟਕਾ ਲਿਆ। ਸਵਰਨੋ, ਤੂੰ ਇਹ ਕੀ ਕੀਤਾ? ਇਹ ਸਭ ਕੁਝ ਮੇਰੇ ਸਿਰ ਚੜ੍ਹ ਕੇ ਹੀ ਕੀਤਾ ਈ ਨਾ? ਲੱਖਾ ਸਿੰਘ ਨੇ ਕੁਝ ਨਿਹੋਰੇ ਨਾਲ ਕਿਹਾ। ਹਾਂ, ਮੁੱਕਰਦੀ ਨਹੀਂ ਮੈਂ, ਸਭ ਕੁਝ ਤੁਹਾਡੇ ਸਿਰ ਚੜ੍ਹ ਕੇ ਕੀਤਾ ਏ, ਸਵਰਨੀ ਨੇ ਲੱਖਾ ਸਿੰਘ ਦੀਆਂ ਅੱਖਾਂ ਵਿੱਚ ਤੱਕਦਿਆਂ ਕਿਹਾ। ਇਹ ਮੈਥੋਂ ਕਿਹੜੇ ਜਨਮ ਦਾ ਬਦਲਾ ਲਿਆ ਈ? ਲੱਖਾ ਸਿੰਘ ਦੀ ਆਵਾਜ਼ ਵਿੱਚ ਅਫ਼ਸੋਸ ਤੇ ਪਛਤਾਵਾ ਸੀ। ਜਿਹੜੇ ਜਨਮ ਦਾ ਤੁਸਾਂ ਮੈਥੋਂ ਲਿਆ ਸੀ, ਸਵਰਨੀ ਨੇ ਬਿਨਾਂ ਕਿਸੇ ਝਿਜਕ ਦੇ ਲੱਖਾ ਸਿੰਘ ਦੇ ਮੂੰਹ 'ਤੇ ਕਹਿ ਦਿੱਤਾ। ਇੰਨੀ ਗੱਲ ਕਹਿਣ ਦੀ ਕਸਰ ਰਹਿ ਗਈ ਸੀ? ਲੱਖਾ ਸਿੰਘ ਨੇ ਮਰੋੜੇ ਨਾਲ ਕਿਹਾ। ਨਹੀਂ, ਅਜੇ ਹੋਰ ਵੀ ਕਹਿਣਾ ਏ। ਸਵਰਨੀ, ਚੁੱਪ ਕਰ ਜਾ ਮੇਰੀ ਭੈਣ, ਕੌੜੀ ਗੱਲ ਨਹੀਂ ਕੱਢੀਦੀ ਮੂੰਹੋਂ, ਮਨ ਨਾ ਡੁਲਾ, ਤੂੰ ਬਚ ਜਾਵੇਂਗੀ, ਬਸੰਤ ਕੌਰ ਨੇ ਉਹਦੇ ਮੱਥੇ ਉੱਤੇ ਹਮਦਰਦੀ ਨਾਲ ਹੱਥ ਫੇਰਦਿਆਂ ਕਿਹਾ। ਨਹੀਂ, ਇੱਕ ਗੱਲ ਜ਼ਰੂਰ ਕਹਿਣੀ ਏ। ਨਾਲ ਹੀ ਸਵਰਨੀ ਨੇ ਹਾਏ ਕਹਿੰਦਿਆਂ ਮਰੋੜਾ ਖਾ ਕੇ ਪਾਸਾ ਪਰਤਿਆ। ਉਹਦਾ ਸਰੀਰ ਉਸ ਵੇਲੇ ਵੇਲਣੇ ਵਿੱਚ ਦੀ ਪੀੜਿਆ ਜਾ ਰਿਹਾ ਸੀ। ਪਲਕ ਪਿੱਛੋਂ ਸਾਹ ਲੈ ਕੇ ਸਵਰਨੀ ਨੇ ਫਿਰ ਕਿਹਾ, ਨਾਮੇ ਦੇ ਬਾਪੂ, ਆਸੋ ਕੋਲੋਂ ਤਾਂ ਮੈਨੂੰ ਖੋਹ ਲਿਆਂਦਾ ਸੀ, ਸੁਆਦ ਤਾਂ ਏ ਜੇ ਹੁਣ ਮੌਤ ਕੋਲੋਂ ਖੋਹ ਲਵੇਂ ਤਾਂ। ਸਵਰਨੀ, ਮੇਰੀ ਸਹੁੰ ਈ ਤੈਨੂੰ, ਜੇ ਹੁਣ ਮੂੰਹੋਂ ਕੁਝ ਬੋਲੇਂ ਤਾਂ, ਬਸੰਤ ਕੌਰ ਨੇ ਉਹਦੇ ਮੂੰਹ ਉੱਤੇ ਹੱਥ ਧਰਦਿਆਂ ਕਿਹਾ। ਨਹੀਂ, ਹੁਣ ਮੈਂ ਕੁਝ ਨਹੀਂ ਬੋਲਾਂਗੀ, ਬਸ ਖੇਡ ਖ਼ਤਮ। ਸਵਰਨੀ ਆਪਣੀ ਮੌਤ ਨੂੰ ਸਾਹਮਣੇ ਖੜ੍ਹੀ ਵੇਖ ਰਹੀ ਸੀ। ਜਿਸ ਹੌਸਲੇ ਨਾਲ ਉਹ ਪੀੜਾ ਨੂੰ ਜਰ ਰਹੀ ਸੀ, ਵੇਖਣ ਵਾਲੇ ਹੈਰਾਨ ਸਨ। ਹੱਛਾ, ਦਾਈ ਤੋਂ ਬਿਨਾਂ ਬਾਕੀ ਸਾਰੇ ਬਾਹਰ ਚਲੇ ਜਾਓ, ਨਰਸ ਨੇ ਮਰੀਜ਼ ਦੀ ਵਿਗੜਦੀ ਹਾਲਤ ਵੇਖ ਕੇ ਕਿਹਾ। ਸਾਰੇ ਬਾਹਰ ਚਲੇ ਗਏ। ਦਾਈ ਨੇ ਚੁਬਾਰੇ ਦਾ ਬੂਹਾ ਅੰਦਰੋਂ ਬੰਦ ਕਰ ਲਿਆ। ਬਸੰਤ ਕੌਰ ਚੁਬਾਰੇ ਦੇ ਬੂਹੇ ਦੇ ਅੱਗੇ ਡੱਠੇ ਮੰਜੇ 'ਤੇ ਬਹਿ ਗਈ। ਲੱਖਾ ਸਿੰਘ ਹੇਠਾਂ ਵਿਹੜੇ ਵਿੱਚ ਜਾ ਬੈਠਾ। ਹਰਨਾਮ ਡਾਕਟਰ ਨੂੰ ਛੱਡਣ ਵਾਸਤੇ ਗਿਆ ਹੋਇਆ ਸੀ। ਸਰਵਣ ਵੀ ਕੰਧ ਵੱਲ ਮੂੰਹ ਕਰਕੇ ਇੱਕ ਮੰਜੇ ਦੀ ਪੈਂਦ ਉੱਤੇ ਬੈਠਾ ਹੋਇਆ ਸੀ। ਸੁਖਬੀਰ ਚੌਂਕੇ ਵਿੱਚ ਬਾਲਾਂ ਨੂੰ ਲਈ ਬੈਠੀ ਸੀ। ਉਹਦੇ ਸਾਹਮਣੇ ਰਾਜੋ ਭੋਏਂ 'ਤੇ ਬੈਠੀ ਉਂਗਲ ਨਾਲ ਧਰਤੀ ਖੁਰਚ ਰਹੀ ਸੀ। ਸਾਰੇ ਘਰ ਵਿੱਚ ਉਦਾਸੀ ਛਾਈ ਹੋਈ ਸੀ। ਕਮਰੇ ਦੇ ਬੰਦ ਬੂਹਿਆਂ ਦੇ ਅੰਦਰ ਵਾਰ ਤੜਫ ਰਹੀ ਸਵਰਨੀ ਹਰ ਇੱਕ ਦੀਆਂ ਨਜ਼ਰਾਂ ਦੇ ਸਾਹਮਣੇ ਸੀ। ਇੱਕ ਘੰਟਾ ਤੜਫਣ ਲੁੱਛਣ ਪਿੱਛੋਂ ਮਰੀ ਹੋਈ ਲੜਕੀ ਨੇ ਜਨਮ ਲਿਆ। ਦਾਈ ਨੇ ਉਸੇ ਵੇਲੇ ਬਸੰਤ ਕੌਰ ਨੂੰ ਅੰਦਰ ਬੁਲਾ ਲਿਆ। ਭੈਣ, ਇੱਥੇ ਮੇਰੇ ਸਾਹਮਣੇ ਬਹਿ ਜਾ, ਦੋ ਚਾਰ ਘੜੀ ਦਾ ਮੇਲਾ ਬਾਕੀ ਏ, ਮੇਰੇ ਕੋਲੋਂ ਉੱਠ ਕੇ ਨਾ ਜਾਵੀਂ, ਸਵਰਨੀ ਨੇ ਬਸੰਤ ਕੌਰ ਦਾ ਹੱਥ ਫੜ ਕੇ ਤਰਲੇ ਨਾਲ ਕਿਹਾ। ਘਬਰਾਓ ਨਹੀਂ, ਬਾਲ ਹੋ ਪਿਆ ਏ, ਹੁਣ ਤੂੰ ਬਚ ਜਾਏਂਗੀ। ਮੈਨੂੰ ਕੱਲ੍ਹ ਹੀ ਬੁਲਾ ਲੈਂਦੇ ਤਾਂ ਤਕਲੀਫ਼ ਇੱਥੋਂ ਤੱਕ ਨਾ ਪਹੁੰਚਦੀ, ਨਰਸ ਨੇ ਹੌਸਲਾ ਦਿੰਦਿਆਂ ਕਿਹਾ।
ਇੰਨੇ ਚਿਰ ਤੱਕ ਸਮੁੰਦ ਸਿੰਘ ਹੋਰੀਂ ਸਾਰਾ ਪਰਿਵਾਰ ਆ ਪਹੁੰਚੇ। ਅੰਨ੍ਹੀ ਹੋਈ ਮਾਂ ਧੀ ਦੇ ਕਮਰੇ ਵੱਲ ਧਾ ਕੇ ਗਈ। ਸਵਰਨੀ ਦਾ ਰੰਗ ਪੱਕੀ ਹੋਈ ਭੂਕ ਵਰਗਾ ਪੀਲਾ ਹੋਇਆ ਪਿਆ ਸੀ। ਮਾਂ ਦੀਆਂ ਵੇਖ ਕੇ ਤਾਹੀਂ ਨਿਕਲ ਗਈਆਂ। ਉਹ ਧੀ ਦੇ ਉੱਤੇ ਡਿੱਗਣ ਹੀ ਲੱਗੀ ਸੀ ਜਾਂ ਬਸੰਤ ਕੌਰ ਨੇ ਉਹਨੂੰ ਸੰਭਾਲ ਲਿਆ। ਮਾਮੀ, ਹੌਸਲਾ ਕਰ, ਰੱਬ ਦੇ ਘਰ ਕਿਸੇ ਗੱਲ ਦੀ ਥੋੜ ਨਹੀਂ, ਸਵਰਨੀ ਬਚ ਜਾਵੇਗੀ। ਬਸੰਤ ਕੌਰ ਨੇ ਬਿਰਧ ਮਾਂ ਨੂੰ ਹੌਸਲਾ ਦਿੰਦਿਆਂ ਕਿਹਾ। ਨਾਲ ਹੀ ਉਹਨੇ ਮਾਮੀ ਨੂੰ ਨਾਲ ਦੇ ਮੰਜੇ ਉੱਤੇ ਬਿਠਾ ਦਿੱਤਾ। ਮਾਂ, ਤੂੰ ਆ ਗਈ, ਚੰਗਾ ਕੀਤਾ ਜੇ। ਭਾਬੀ, ਤੂੰ ਵੀ ਆਈ ਏਂ? ਵੱਡਾ ਭਾਊ ਵੀ ਆਇਆ ਏ? ਸਵਰਨੀ ਨੇ ਵੱਡੀ ਭਰਜਾਈ ਵੱਲ ਵੇਖ ਕੇ ਪੁੱਛਿਆ। ਬੀਬੀ ਜੀ, ਸਾਰੇ ਆਏ ਨੇ, ਤੂੰ ਤਕੜੀ ਹੋ, ਤੇਰੇ ਦੋਵੇਂ ਵੀਰ ਬਾਹਰ ਬੈਠੇ ਨੇ। ਸਵਰਨੀ ਦੇ ਮੱਥੇ 'ਤੇ ਹੱਥ ਫੇਰਦੀ ਹੋਈ ਭਰਜਾਈ ਸੱਸ ਦੀ ਪੈਂਦ ਵੱਲ ਬਹਿ ਗਈ। ਬੁਲਾ ਲਓ ਉਹਨਾਂ ਦੋਹਾਂ ਨੂੰ ਵੀ, ਜਾਂਦੀ ਵਾਰੀ ਦਾ ਮੂੰਹ ਵੇਖ ਲੈਣ। ਸਵਰਨੀ ਨੂੰ ਆਪਣੀ ਮੌਤ ਵਿੱਚ ਕੋਈ ਸ਼ੱਕ ਨਹੀਂ ਸੀ, ਸ਼ੱਕ ਹੋਰ ਵੀ ਕਿਸੇ ਨੂੰ ਨਹੀਂ ਸੀ, ਪਰ ਹੋਰ ਕਿਸੇ ਦਾ ਇੰਨੀ ਗੱਲ ਕਹਿਣ ਦਾ ਹੌਸਲਾ ਨਹੀਂ ਸੀ ਪੈਂਦਾ। ਅੱਗੇ ਅੱਗੇ ਸਮੁੰਦ ਸਿੰਘ ਤੇ ਮਗਰ ਮਗਰ ਮੁਕੰਦ ਸਿੰਘ ਕਮਰੇ ਵਿੱਚ ਦਾਖਲ ਹੋਏ। ਦੋਹਾਂ ਦੇ ਚਿਹਰੇ ਉਤਰੇ ਹੋਏ ਸਨ। ਭਾਊ, ਵੇਖ ਲਾ, ਮੈਂ ਕਿੰਨੀ ਸੁਖੀ ਆਂ। ਮੈਨੂੰ ਸੁਖੀ ਵੇਖਣ ਵਾਸਤੇ ਹੀ ਤੂੰ ਇੱਥੇ ਦਿੱਤਾ ਸੀ ਨਾ? ਵੱਡੇ ਭਰਾ ਉੱਤੇ ਨਿਗਾਹ ਪੈਂਦਿਆਂ ਸਵਰਨੀ ਨੇ ਅੰਦਰ ਦੀ ਹਵਾੜ ਕੱਢੀ। ਸਵਰਨੀ! ਇਸ ਤੋਂ ਅੱਗੇ ਸਮੁੰਦ ਸਿੰਘ ਕੁਝ ਨਾ ਬੋਲ ਸਕਿਆ। ਉਹਦਾ ਦਿਲ ਭਰ ਆਇਆ ਤੇ ਅੱਖਾਂ ਵਿੱਚ ਹੰਝੂ ਭਰ ਆਏ। ਅੰਤ ਭਰਾ ਸੀ, ਆਂਦਰਾਂ ਨੂੰ ਸੇਕ ਪੁੱਜਾ। ਪਹਿਲੀ ਵਾਰ ਉਹਨੇ ਆਪਣੀ ਗਲਤੀ ਮਹਿਸੂਸ ਕੀਤੀ। ਸਵਰਨੀ, ਤਕੜੀ ਹੋ ਖਾਂ, ਲਿਖੀ ਨੂੰ ਕੋਈ ਨਹੀਂ ਟਾਲ ਸਕਦਾ। ਭਾਊ ਨੂੰ ਦੋਸ਼ ਦਿੱਤਿਆਂ ਕੁਝ ਨਹੀਂ ਬਣਦਾ। ਰੱਬ ਅੱਗੇ ਹੱਥ ਜੋੜ, ਤੂੰ ਤਕੜੀ ਹੋ ਜਾਵੇਂ। ਕੋਲੋਂ ਮੁਕੰਦ ਸਿੰਘ ਨੇ ਭੈਣ ਦਾ ਗੁੱਸਾ ਘੱਟ ਕਰਨ ਦੇ ਇਰਾਦੇ ਨਾਲ ਕਿਹਾ। ਸਵਰਨੀ, ਗੁਰੂ ਅੱਗੇ ਅਰਦਾਸ ਕਰ, ਤੂੰ ਬਚ ਜਾਵੇਂ। ਮੈਂ ਬਾਬੇ ਦਾ ਅਖੰਡ ਪਾਠ ਕਰਾਵਾਂਗੀ। ਤਕੜੀ ਹੋ ਕੇ ਭਰਾਵਾਂ ਨਾਲ ਰੱਜ ਕੇ ਲੜ ਲਈਂ, ਸਾਰੇ ਗੁੱਸੇ ਗਿਲੇ ਕੱਢ ਲਈਂ। ਹੁਣ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰ ਬੀਬੀ ਭੈਣ। ਬਸੰਤ ਕੌਰ ਨੇ ਉਹਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ। ਮੈਂ ਲੜ ਹਟੀ ਜਿਹਦੇ ਜਿਹਦੇ ਨਾਲ ਲੜਨਾ ਸੀ। ਇੱਕ ਗੱਲ ਮੰਨ ਲਿਓ, ਮੈਨੂੰ ਰੋਇਓ ਨਾ। ਭਲਾ ਕੁੜੀਆਂ ਨੂੰ ਕੀ ਰੋਣਾ, ਉਹ ਬਿਨਾਂ ਚਾਹਿਆਂ ਜੰਮਦੀਆਂ ਨੇ, ਬਿਨਾਂ ਅਫ਼ਸੋਸ ਮਰ ਜਾਂਦੀਆਂ ਨੇ। ਸਵਰਨੀ ਦੀ ਆਵਾਜ਼ ਵਿੱਚ ਕਮਜ਼ੋਰੀ ਆਉਂਦੀ ਜਾ ਰਹੀ ਸੀ। ਮੇਰਾ ਆਖਿਆ ਤਾਂ ਸਵਰਨ ਤੂੰ ਕਦੇ ਮੋੜਿਆ ਨਹੀਂ ਸੀ, ਅੱਜ ਕਿਉਂ ਅਮੋੜ ਹੋ ਰਹੀ ਏਂ? ਬਸੰਤ ਕੌਰ ਨੇ ਉਹਦੇ ਮੂੰਹ ਕੋਲ ਮੂੰਹ ਲਿਜਾ ਕੇ ਕਿਹਾ। ਉਹ ਉਹਦੇ ਸਿਰਹਾਣੇ ਬੈਠੀ ਸੀ। ਬੱਸ, ਇੱਕ ਗੱਲ ਹੋਰ ਕਰਨ ਦੀ ਇਜਾਜ਼ਤ ਦੇ ਦੇ, ਫੇਰ ਕਦੇ ਨਹੀਂ ਬੋਲਾਂਗੀ। ਸਵਰਨੀ ਨੇ ਬਸੰਤ ਕੌਰ ਦਾ ਹੱਥ ਫੜ ਕੇ ਤਰਲਾ ਲਿਆ। ਗੱਲਾਂ ਚੰਗੀਆਂ ਕਰ ਨਾ ਫਿਰ, ਬਸੰਤ ਕੌਰ ਨੇ ਆਗਿਆ ਦੇ ਦਿੱਤੀ। ਮਾਂ, ਆਸੋ ਦੇ ਬਾਲ ਬੱਚੇ ਰਾਜ਼ੀ ਨੇ? ਸਵਰਨੀ ਨੇ ਮਾਂ ਵੱਲ ਮੂੰਹ ਕਰਕੇ ਪੁੱਛਿਆ। ਹੋਰ ਸਭ ਰਾਜ਼ੀ ਬਾਜ਼ੀ ਨੇ, ਇੱਕ ਤੂੰ ਰਾਜ਼ੀ ਹੋ। ਮਾਂ ਨੇ ਪੱਲੇ ਨਾਲ ਅੱਖਾਂ ਪੂੰਝਦਿਆਂ ਕਿਹਾ। ਮੇਰੇ ਵੱਲੋਂ ਉਹਨਾਂ ਨੂੰ ਪਿਆਰ ਦੇਈਂ ਤੇ ਆਸੋ ਨੂੰ ਪੱਕੀ ਕਰੀਂ, ਉਹ ਮੇਰੀ ਮਕਾਨ ਨਾ ਆਵੇ, ਇੱਥੇ ਉਹਦਾ ਕੋਈ ਕੰਮ ਨਹੀਂ। ਸਵਰਨੀ ਨੇ ਅੱਖਾਂ ਮੀਟ ਕੇ ਕਿਹਾ।
ਸਵਰਨੋ, ਸ਼ਾਂਤ ਹੋ ਖਾਂ, ਮੇਰੀ ਆਖੀ ਦਾ ਕੋਈ ਅਸਰ ਨਹੀਂ? ਬਸੰਤ ਕੌਰ ਦੀਆਂ ਅੱਖਾਂ ਵਿੱਚੋਂ ਤਰਪ-ਤਰਪ ਹੰਝੂ ਸਵਰਨੀ ਦੇ ਮੂੰਹ ਉੱਤੇ ਆ ਪਏ। ਬੱਸ, ਹੁਣ ਬੱਸ। ਬੋਲਿਆ ਚੱਲਿਆ ਮਾਫ਼। ਸਵਰਨੀ ਨੇ ਦੋਵੇਂ ਹੱਥ ਜੋੜ ਕੇ ਜਿਵੇਂ ਸਾਰਿਆਂ ਤੋਂ ਮਾਫ਼ੀ ਮੰਗ ਲਈ। ਸਾਰਿਆਂ ਉੱਤੇ ਮੌਤ ਵਰਗੀ ਚੁੱਪ ਛਾ ਗਈ। ਸਵਰਨੀ ਦੀ ਮਾੜੀ ਹਾਲਤ ਵੇਖ ਕੇ ਨਰਸ ਨੇ ਵੀ ਪਿੱਛਾ ਛੁਡਾਉਣਾ ਠੀਕ ਸਮਝਿਆ। ਕੱਥੂ ਉਹਨੂੰ ਘੋੜੀ 'ਤੇ ਚੜ੍ਹਾ ਕੇ ਕਸੂਰ ਛੱਡਣ ਤੁਰ ਗਿਆ। ਦੁਪਹਿਰ ਤੋਂ ਪਿੱਛੋਂ ਸਵਰਨੀ ਦੀ ਜੀਵਨ ਸ਼ਕਤੀ ਘਟਣੀ ਸ਼ੁਰੂ ਹੋ ਗਈ। ਸ਼ਾਮ ਹੁੰਦਿਆਂ ਤੱਕ ਤੇਲ ਮੁੱਕ ਗਿਆ ਤੇ ਜੀਵਨ ਜੋਤ ਬੁਝ ਗਈ। ਇੱਕ ਪਾਤਰ ਹਮੇਸ਼ਾ ਵਾਸਤੇ ਸਟੇਜ ਛੱਡ ਕੇ ਤੁਰ ਗਿਆ। ਮਰਿਆਂ ਦਾ ਸੋਗ ਕਿੰਨਾ ਕੁ ਚਿਰ ਨਿਭਦਾ ਹੈ? ਮਹੀਨਾ, 2 ਮਹੀਨੇ, ਹੱਦ ਇੱਕ ਸਾਲ। ਹੱਡੀਆਂ ਜਲ ਪ੍ਰਵਾਹ ਹੋਈਆਂ ਤੇ ਮਰਨ ਵਾਲੇ ਦੀ ਤਸਵੀਰ ਧੁੰਦਲੀ ਪੈਣੀ ਸ਼ੁਰੂ ਹੋ ਗਈ। ਸਹਿਜ-ਸਹਿਜ ਸਭ ਕੁਝ ਵਿਸਰ ਜਾਂਦਾ ਹੈ। ਜਾਣ ਵਾਲੇ ਨੂੰ ਭੁਲਾ ਦੇਣ ਵਿੱਚ ਹੀ ਭਲਾ ਹੈ। ਸਵਰਨੀ ਮਰੀ ਨੂੰ 10-11 ਮਹੀਨੇ ਹੋ ਗਏ ਸਨ। ਲੱਖਾ ਸਿੰਘ ਚੁਬਾਰੇ ਵਿੱਚ ਹੀ ਸੌਂਦਾ ਸੀ। ਬਸੰਤ ਕੌਰ ਹੇਠਾਂ ਵਸੋਂ ਵਾਲੇ ਕਮਰੇ ਵਿੱਚ, ਪੋਤਰਾ ਉਹਦੇ ਲਾਗੇ ਦੇ ਮੰਜੇ 'ਤੇ ਹੁੰਦਾ। ਨਾਲ ਦੇ ਕਮਰੇ ਵਿੱਚ ਹਰਨਾਮ ਤੇ ਉਹਦੀ ਵਹੁਟੀ ਹੁੰਦੀ। ਸਰਵਣ ਬੈਠਕ ਨਾਲ ਦੇ ਕਮਰੇ ਵਿੱਚ ਹੁੰਦਾ। ਲੱਖਾ ਸਿੰਘ ਦੀ ਰੋਟੀ ਬਸੰਤ ਕੌਰ ਚੁਬਾਰੇ ਵਿੱਚ ਹੀ ਲੈ ਜਾਂਦੀ। ਅੱਧੇ ਘੰਟੇ ਪਿੱਛੋਂ ਉਹਨੂੰ ਦੁੱਧ ਦਾ ਗਲਾਸ ਪਹੁੰਚਾਉਣ ਵਾਸਤੇ ਵੀ ਉੱਥੇ ਜਾਣਾ ਪੈਂਦਾ। ਉਹ ਜਾਂਦੀ ਤੇ ਮੇਜ਼ ਉੱਤੇ ਦੁੱਧ ਰੱਖ ਕੇ ਮੁੜ ਆਉਂਦੀ। ਲੱਖਾ ਸਿੰਘ ਕੋਈ ਗੱਲ ਪੁੱਛਦਾ ਤਾਂ ਉਹ ਜਵਾਬ ਦੇ ਦਿੰਦੀ, ਨਹੀਂ ਤਾਂ ਚੁੱਪਚਾਪ ਮੁੜ ਆਉਂਦੀ। ਚੁਬਾਰੇ ਵਿੱਚ ਜਾਣ ਵਾਸਤੇ ਪੱਕੀ ਪੌੜੀ ਘਰ ਦੇ ਅੰਦਰਲੇ ਪਾਸਿਓਂ ਚੜ੍ਹਦੀ ਸੀ। ਬਾਹਰਲੀ ਹਵੇਲੀ ਵਿੱਚ ਇੱਕ ਲੱਕੜ ਦੀ ਪੌੜੀ ਲੱਗੀ ਹੋਈ ਸੀ, ਉਸ ਰਾਹੀਂ ਵੀ ਚੁਬਾਰੇ ਵਿੱਚ ਆਇਆ ਜਾ ਸਕਦਾ ਸੀ। ਘਰ ਦੇ ਬਾਕੀ ਜੀਆਂ ਦੇ ਸੌਂ ਜਾਣ ਉੱਤੇ ਰਾਜੋ ਦੂਜੇ ਤੀਜੇ ਦਿਨ ਚੁਬਾਰੇ ਵਿੱਚ ਲੱਖਾ ਸਿੰਘ ਦੀ ਹਾਜ਼ਰੀ ਭਰਦੀ। ਕੁਝ ਚਿਰ ਬੈਠੀ ਉਹ ਮਰਨ ਵਾਲੀ ਦੀਆਂ ਗੱਲਾਂ ਕਰਦੀ ਰਹਿੰਦੀ। ਸਵਰਨੀ ਦੇ ਹੁੰਦਿਆਂ ਰਾਜੋ ਦੇ ਦਿਲ ਵਿੱਚ ਉਹਦੇ ਵਾਸਤੇ ਈਰਖਾ ਸੀ। ਉਹ ਸਵਰਨੀ ਨੂੰ ਚਿੜਾਉਣ ਦਾ ਯਤਨ ਵੀ ਕਰਦੀ, ਪਰ ਸਵਰਨੀ ਦੀ ਦੁਖਦਾਈ ਮੌਤ ਨੇ ਰਾਜੋ ਦਾ ਦਿਲ ਬਦਲ ਦਿੱਤਾ ਸੀ। ਹੁਣ ਉਹਦੇ ਮਨ ਵਿੱਚ ਸਵਰਨੀ ਵਾਸਤੇ ਹਮਦਰਦੀ ਪੈਦਾ ਹੋ ਗਈ ਸੀ। ਬਹੁਤ ਸਮਾਂ ਉਹ ਲੱਖਾ ਸਿੰਘ ਕੋਲ ਬੈਠੀ ਸਵਰਨੀ ਦਾ ਅਫ਼ਸੋਸ ਹੀ ਕਰਦੀ ਰਹਿੰਦੀ। ਅਸਲ ਵਿੱਚ ਪਹਿਲੀ ਉਮਰ ਦਾ ਉਬਾਲ ਰਾਜੋ ਦੇ ਅੰਦਰੋਂ ਬਹੁਤ ਹੱਦ ਤੱਕ ਸ਼ਾਂਤ ਹੋ ਚੁੱਕਾ ਸੀ। ਉਹਦੇ ਮਨ ਵਿੱਚੋਂ ਇਹ ਆਸ ਲਗਭਗ ਦਮ ਤੋੜ ਚੁੱਕੀ ਸੀ ਕਿ ਉਹ ਕਦੇ ਸਮਾਜਿਕ ਤੌਰ 'ਤੇ ਲੱਖਾ ਸਿੰਘ ਦੀ ਪਤਨੀ ਬਣ ਕੇ ਜੱਟੀ ਜਾਂ ਸਰਦਾਰਨੀ ਅਖਵਾ ਸਕੇਗੀ। ਹੁਣ ਉਹਦੇ ਸਾਹਮਣੇ ਕੇਵਲ ਇਹੋ ਨਿਸ਼ਾਨਾ ਰਹਿ ਗਿਆ ਸੀ ਕਿ ਲੱਖਾ ਸਿੰਘ ਦੀ ਮਦਦ ਨਾਲ ਉਹਦਾ ਪੁੱਤਰ ਪੜ੍ਹ ਕੇ ਕਿਸੇ ਨੌਕਰੀ 'ਤੇ ਲੱਗ ਜਾਵੇ। ਇਸੇ ਕਾਰਨ ਉਹ ਲੱਖਾ ਸਿੰਘ ਦੀ ਖੁਸ਼ਾਮਦ ਕਰਨ ਵਾਸਤੇ ਮਜਬੂਰ ਸੀ। ਉਹ ਸਮਝ ਗਈ ਸੀ ਕਿ ਲੱਖਾ ਸਿੰਘ ਦੇ ਦਿਲ ਵਿੱਚ ਉਹਦੇ ਵਾਸਤੇ ਪਿਆਰ ਨਹੀਂ। ਉਹਦੀ ਜਵਾਨੀ ਲੱਖਾ ਸਿੰਘ ਦੇ ਜੀਅ ਪਰਚਾਵੇ ਦਾ ਸਾਧਨ ਮਾਤਰ ਹੈ ਤੇ ਇਸ ਸੇਵਾ ਬਦਲੇ ਲੱਖਾ ਸਿੰਘ ਉਹਦੇ ਪੁੱਤਰ ਦੀ ਪੜ੍ਹਾਈ ਦਾ ਖਰਚ ਦੇ ਰਿਹਾ ਸੀ। ਲੱਖਾ ਸਿੰਘ ਦਾ ਦਿਲ ਪਰਚਾਉਣ ਵਾਸਤੇ ਰਾਜੋ ਸਾਰਾ ਤਾਣ ਲਾਉਂਦੀ, ਫਿਰ ਵੀ ਉਹ ਲੱਖਾ ਸਿੰਘ ਦੀ ਉਦਾਸੀ ਪੂਰੀ ਤਰ੍ਹਾਂ ਦੂਰ ਨਾ ਕਰ ਸਕਦੀ। ਲੱਖਾ ਸਿੰਘ ਸੋਚਦਾ, ਇਹ ਕੀ ਹੋ ਗਿਆ? ਚਾਹਿਆ ਸੀ ਸੁੱਖ, ਪੱਲੇ ਪਿਆ ਦੁੱਖ। ਉਹਨੂੰ ਉਹ ਪਹਿਲੇ ਕੁਝ ਸਾਲ ਯਾਦ ਆਉਂਦੇ ਜੋ ਉਹਨੇ ਬਸੰਤ ਕੌਰ ਨਾਲ ਮਾਣੇ ਸਨ। ਉਦੋਂ ਉਹਨਾਂ ਵਿੱਚ ਪਿਆਰ ਸੀ, ਰੂਹਾਂ ਦਾ ਨਿੱਘ ਸੀ। ਉਹ ਭੁੱਲ ਗਿਆ। ਉਹਨੇ ਗਲਤੀ ਉੱਤੇ ਗਲਤੀ ਕਰਨੀ ਸ਼ੁਰੂ ਕਰ ਦਿੱਤੀ। ਸਵਰਨੀ ਤੇ ਰਾਜੋ ਉਹਦੀਆਂ ਗਲਤੀਆਂ ਦਾ ਸਿੱਟਾ ਹੀ ਤਾਂ ਸਨ। ਉਹਨੇ ਸਿਰਫ ਸਰੀਰਕ ਸੁੱਖ ਨੂੰ ਆਧਾਰ ਮਿੱਥ ਲਿਆ। ਮਨ ਚਾਹਿਆ ਸਰੀਰਕ ਸੁੱਖ ਉਹਨੇ ਮਾਣਿਆ ਵੀ, ਪਰ ਆਤਮਿਕ ਸੁੱਖ ਵੱਲੋਂ ਉਹ ਵਾਂਝਿਆ ਗਿਆ, ਸਦਾ ਵਾਸਤੇ ਵਾਂਝਿਆ ਗਿਆ। ਉਹਦੀ ਆਤਮਾ ਕਿਸੇ ਕਿਸੇ ਵੇਲੇ ਬਹੁਤ ਵਿਲਕਦੀ ਪਹਿਲਾ ਸੁੱਖ ਪ੍ਰਾਪਤ ਕਰਨ ਵਾਸਤੇ। ਉਹ ਸੁੱਖ ਉਹਨੂੰ ਮਿਲ ਸਕਦਾ ਸੀ ਕੇਵਲ ਬਸੰਤ ਕੌਰ ਕੋਲੋਂ, ਤੇ ਬਸੰਤ ਕੌਰ ਉਸ ਤੋਂ ਸਦਾ ਵਾਸਤੇ ਦੂਰ ਹੋ ਗਈ ਸੀ। ਸਰੀਰਕ ਤੌਰ 'ਤੇ ਕੋਲ ਹੁੰਦਿਆਂ ਵੀ ਉਹ ਲੱਖਾ ਸਿੰਘ ਦੀ ਪਹੁੰਚ ਤੋਂ ਦੂਰ ਹੋ ਚੁੱਕੀ ਸੀ। ਸਵਰਨੀ ਦਾ ਵਿਆਹ ਹੋ ਜਾਣ 'ਤੇ ਬਸੰਤ ਕੌਰ ਨੇ ਪਤੀ ਨਾਲੋਂ ਸਰੀਰਕ ਸੰਬੰਧ ਤੋੜ ਲਿਆ ਸੀ। ਸਵਰਨੀ ਨੂੰ ਸੁਹਾਗ ਘਰ ਵਿੱਚ ਛੱਡ ਕੇ ਵਾਪਸ ਮੁੜਦਿਆਂ ਬਸੰਤ ਕੌਰ ਨੇ ਆਪਣੇ ਮਨ ਵਿੱਚ ਕਿਹਾ ਸੀ, ਸਵਰਨੀ, ਲੈ ਅੱਜ ਤੋਂ ਇਹ ਤੇਰੇ ਹੋਏ, ਮੈਂ ਸਾਰੇ ਦਾਅਵੇ ਛੱਡੇ। ਇਸ ਤੋਂ ਵੱਧ ਨਾ ਉਹਨੇ ਕੁਝ ਕਿਹਾ ਨਾ ਸੋਚਿਆ। ਇਸ ਬਾਰੇ ਬਸੰਤ ਕੌਰ ਨੇ ਮੂੰਹੋਂ ਕਿਸੇ ਅੱਗੇ ਹਵਾੜ ਤੱਕ ਨਹੀਂ ਸੀ ਕੱਢੀ। ਆਪਣੇ ਹੱਕਾਂ ਬਦਲੇ ਝਗੜਾ ਕਰਨਾ ਤੇ ਅੰਦਰ ਦਾ ਦੁੱਖ ਰੋ-ਰੋ ਕੇ ਲੋਕਾਂ ਨੂੰ ਸੁਣਾਉਣਾ ਉਹਦੇ ਸੁਭਾਅ ਦੇ ਉਲਟ ਸੀ। ਉਹਨੇ ਦਿਲ ਦਾ ਭੇਤ ਕਿਸੇ ਕੋਲ ਨਹੀਂ ਸੀ ਭੰਨਿਆ, ਫਿਰ ਵੀ ਸਾਰੇ ਅਸਲੀ ਭੇਦ ਤੋਂ ਜਾਣੂ ਹੋ ਗਏ ਸਨ। ਸਭ ਤੋਂ ਪਹਿਲਾਂ ਇਸ ਭੇਤ ਨੂੰ ਸਮਝਿਆ ਸਵਰਨੀ ਨੇ, ਫਿਰ ਰਾਜੋ ਨੇ ਤੇ ਫਿਰ ਸਾਰਾ ਪਿੰਡ ਇਸ ਗੱਲ ਤੋਂ ਜਾਣੂ ਹੋ ਗਿਆ। ਬਸੰਤ ਕੌਰ ਦੀ ਇਸ ਅਣਕਹੀ ਪ੍ਰਤਿੱਗਿਆ ਬਾਰੇ ਪਿੰਡ ਦੀਆਂ ਇਸਤਰੀਆਂ ਪਹਿਲਾਂ ਹੈਰਾਨ ਹੋਈਆਂ, ਫਿਰ ਉਹ ਉਸ ਦੇ ਸਿਰੜ ਬਾਰੇ ਮਹਿਸੂਸ ਕਰਕੇ ਦੁਖੀ ਹੋਈਆਂ। ਸਵਰਨੀ ਦੇ ਮਰ ਜਾਣ 'ਤੇ ਉਹਨਾਂ ਦੇ ਖਿਆਲ ਕੁਝ ਬਦਲੇ, ਪਰ ਪੂਰਾ ਸਾਲ ਬੀਤ ਜਾਣ ਉੱਤੇ ਵੀ ਜਦ ਹਾਲਤ ਜਿਉਂ ਦੀ ਤਿਉਂ ਰਹੀ ਤਾਂ ਜਾਣੂ ਇਸਤਰੀਆਂ ਦੀ ਹੈਰਾਨੀ ਅਚੰਭੇ ਵਿੱਚ ਬਦਲ ਗਈ। ਕਈ ਵਾਰ ਈਰਖਾਲੂ ਤੋਂ ਈਰਖਾਲੂ ਸ਼ਰੀਕਣੀ ਦੇ ਮੂੰਹੋਂ ਵੀ ਨਿਕਲ ਜਾਂਦੀ, ਧੰਨ ਜੇਰਾ ਏ ਮਾਂ ਦੀ ਧੀ ਦਾ। ਲੱਖਾ ਸਿੰਘ ਚਾਹੁੰਦਾ ਸੀ ਬਸੰਤ ਕੌਰ ਨੂੰ ਫਿਰ ਪ੍ਰਾਪਤ ਕਰਨਾ, ਪਰ ਮੂੰਹੋਂ ਕਹਿਣ ਦੀ ਉਹਦੀ ਹਿੰਮਤ ਨਹੀਂ ਸੀ ਪੈਂਦੀ। ਪਹਿਲਾਂ ਕੁਝ ਸਮਾਂ ਤਾਂ ਉਹ ਸੋਚਦਾ ਰਿਹਾ, ਅੰਤ ਮੈਂ ਉਹਦਾ ਮਾਲਕ ਆਂ। ਪਹਿਲਾਂ ਸਵਰਨੀ ਤੋਂ ਸੜਦੀ ਉਹ ਮੈਥੋਂ ਦੂਰ ਰਹੀ ਸੀ। ਤਿਰੀਆ ਹੱਠ, ਹੋਰ ਕੀ, ਬੰਦਾ ਪੁੱਛੇ, ਪੁੱਜਦਾ ਮਰਦ 20 ਥਾਈਂ ਭੱਜਾ ਫਿਰਦਾ ਏ, ਭਲਾ ਤੇਰਾ ਇਸ ਨਾਲ ਕੀ ਵਿਗੜਦਾ ਏ? ਤੂੰ ਰੱਜਵਾਂ ਖਾ ਤੇ ਮਨ ਚਾਹਿਆ ਹੰਢਾ। ਖੈਰ, ਹੁਣ ਉਹ ਸਾੜਾ ਵੀ ਮੁੱਕ ਗਿਆ। ਵੇਖਾਂਗੇ ਹੁਣ ਕਿੰਨਾ ਚਿਰ ਇਹ ਸਿਰੜ ਨਿਭਦਾ ਏ, ਹਾਰ ਕੇ ਆਪੇ ਆ ਕੇ ਪੈਰਾਂ 'ਤੇ ਡਿੱਗੇਗੀ। ਪਰ ਜਦ ਬਸੰਤ ਕੌਰ ਦਾ ਸਿਰੜ ਲੱਖਾ ਸਿੰਘ ਦੇ ਕਿਆਸ ਨਾਲੋਂ ਪੱਕਾ ਸਿੱਧ ਹੋਇਆ ਤਾਂ ਉਹ ਹੋਰ ਢੰਗ ਨਾਲ ਸੋਚਣ ਵਾਸਤੇ ਮਜਬੂਰ ਹੋ ਗਿਆ। ਸਿਆਣਿਆਂ ਨੇ ਤਿੰਨ ਹੱਠ ਮੰਨੇ ਹਨ, ਰਾਜ ਹੱਠ, ਬਾਲ ਹੱਠ ਤੇ ਤਿਰੀਆ ਹੱਠ।
ਤੀਰੀਆ ਹਠ ਸਭ ਨਾਲੋਂ ਮਜ਼ਬੂਤ ਮੰਨਿਆ ਗਿਆ ਏ, ਹੈ ਵੀ ਠੀਕ। ਨਾਮੇ ਦੀ ਮਾਂ ਵੱਲ ਈ ਵੇਖ ਲਓ ਖਾਂ, ਉਹ ਆਪਣੇ ਹਠ ਤੋਂ ਨਹੀਂ ਡੋਲੇਗੀ, ਮਰਦੇ ਦਮ ਤੱਕ ਨਹੀਂ ਝੁਕੇਗੀ। ਤਾਂ ਕੀ ਮੈਂ ਵੀ ਉਹਦੇ ਵਾਂਗ ਮੂਰਖ ਬਣਿਆ ਰਹਾਂ? ਪਰ ਸਵਾਲ ਏ ਕਿ ਮੈਂ ਮਰਦ ਹੋ ਕੇ ਜਨਾਨੀ ਅੱਗੇ ਝੁਕਾਂ ਕਿਵੇਂ? ਨਾ ਝੁਕਾਂ ਤਾਂ ਇਹ ਸਵਾਲ ਹੱਲ ਕਿਵੇਂ ਹੋਵੇ? ਮੰਨ ਲਓ ਮੈਂ ਝੁਕ ਵੀ ਜਾਵਾਂ, ਪਰ ਜੇ ਉਹ ਫੇਰ ਵੀ ਨਾ ਮੰਨੀ ਤਾਂ ਫੇਰ ਮੇਰੀ ਕੀ ਰਹੇਗੀ? ਮੁਸ਼ਕਲ ਇਹ ਹੈ ਕਿ ਹੁਣ ਮੈਥੋਂ ਸਬਰ ਵੀ ਨਹੀਂ ਹੁੰਦਾ। ਰਾਜੋ ਕਿੰਨੀ ਵਾਰ ਮਿੰਨਤਾਂ ਕਰ ਹਟੀ ਏ, ਸਰਦਾਰ ਜੀ, ਤੁਸੀਂ ਆਪ ਸਰਦਾਰਨੀ ਨੂੰ ਮਨਾ ਲਵੋ, ਮੈਥੋਂ ਉਹਦਾ ਦੁੱਖ ਜਰਿਆ ਨਹੀਂ ਜਾਂਦਾ। ਜਰਿਆ ਤਾਂ ਮੈਥੋਂ ਵੀ ਨਹੀਂ ਜਾਂਦਾ, ਪਰ ਕੀਤਾ ਕੀ ਜਾਵੇ? ਤੇ ਰਾਜੋ ਦਾ ਇਹ ਕਹਿਣਾ, ਤੁਸੀਂ ਮੇਰੇ ਬਦਲੇ ਹੀ ਸਰਦਾਰਨੀ ਨੂੰ ਮਨਾ ਲਵੋ। ਮੂਰਖ ਜਨਾਨੀ, ਉਹ ਸਮਝਦੀ ਏ ਜਿਵੇਂ ਮੈਂ ਉਹਨੂੰ ਬਹੁਤ ਪਿਆਰ ਕਰਦਾਂ। ਆਪਣੀ ਔਕਾਤ ਨਹੀਂ ਨਾ ਸਮਝਦੀ। ਕੀ ਹੈਸੀਅਤ ਏ ਰਾਜੋ ਦੀ ਨਾਮੇ ਦੀ ਮਾਂ ਦੇ ਸਾਹਮਣੇ? ਕੀ ਕੀਮਤ ਹੈ ਰਾਜੋ ਦੀ ਮੇਰੀ ਨਜ਼ਰ ਵਿੱਚ? ਕੁਝ ਚਾਂਦੀ ਦੇ ਛਿੱਲੜ? ਉਹ ਮੇਰਾ ਦਿਲ ਪਰਚਾ ਛੱਡਦੀ ਏ, ਮੈਂ ਉਹਦੇ ਮੁੰਡੇ ਦਾ ਖਰਚ ਦੇ ਛੱਡਦਾਂ। ਉਹਦੇ ਮੁੰਡੇ ਦਾ? ਕੀ ਉਹ ਉਸੇ ਦਾ ਮੁੰਡਾ ਏ ਸਿਰਫ਼? ਲੱਖਾ ਸਿੰਘ ਇੱਕੇ ਵਾਰ ਤ੍ਰਭਕ ਉੱਠਿਆ। ਉਹਨੂੰ ਇਉਂ ਭਾਸਿਆ ਜਿਵੇਂ ਹਰਨਾਮ ਦੇ ਬਰਾਬਰ ਖੜ੍ਹਾ ਜਰਨੈਲ ਚਿੜਾਊ ਮੁਸਕਰਾਹਟ ਨਾਲ ਪੁੱਛ ਰਿਹਾ ਹੈ, ਹੱਛਾ ਫਿਰ ਬਾਪੂ, ਤੂੰ ਹੀ ਦੱਸ, ਮੈਂ ਕੀਹਦਾ ਪੁੱਤਰ ਆਂ? ਘਬਰਾ ਕੇ ਲੱਖਾ ਸਿੰਘ ਨੇ ਸੋਚਣਾ ਬੰਦ ਕਰ ਦਿੱਤਾ। ਪਰ ਇੱਕ ਵਾਰ ਅੰਦਰ ਫੁਰਨੇ ਸਿਰ ਉਠਾ ਲੈਣ ਤਾਂ ਫਿਰ ਉਹ ਦਬਾਏ ਨਹੀਂ ਜਾ ਸਕਦੇ। ਲੱਖਾ ਸਿੰਘ ਫਿਰ ਸੋਚਣ ਲੱਗ ਪੈਂਦਾ, ਕੋਈ ਚਾਰਾ ਨਹੀਂ, ਹੋਰ ਕੋਈ ਇਲਾਜ ਨਹੀਂ, ਮੈਨੂੰ ਨਾਮੇ ਦੀ ਮਾਂ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਏ। ਉਹ ਬੜੀ ਨੇਕ ਜਨਾਨੀ ਏ। ਅਫ਼ਸੋਸ, ਮੈਂ ਉਹਦਾ ਮੁੱਲ ਨਾ ਪਾਇਆ। ਸੌਂਕਣ ਦਾ ਸਾੜਾ ਖਿੜੇ ਮੱਥੇ ਸਹਿ ਜਾਣਾ ਹਰ ਇੱਕ ਦਾ ਜਿਗਰਾ ਨਹੀਂ। ਉਹਦਾ ਜੇਰਾ, ਉਹਦਾ ਸਬਰ ਕੋਈ ਉਸ ਨੂੰ ਨਹੀਂ ਪਹੁੰਚ ਸਕਦਾ। ਉਹ ਹਰ ਇੱਕ ਉੱਤੇ ਦਇਆ ਕਰਨੀ ਜਾਣਦੀ ਏ, ਮੇਰੇ ਉੱਤੇ ਭਲਾ ਤਰਸ ਕਿਉਂ ਨਾ ਕਰੇਗੀ? ਉਹ ਮੰਨ ਜਾਵੇਗੀ। ਪਰ ਸਵਾਲ ਏ ਕਿ ਮੈਂ ਆਖਾਂ ਕਿਹੜੇ ਮੂੰਹ ਨਾਲ? ਬਹੁਤ ਔਖਾ ਕੰਮ ਏ। ਕਿੰਨੇ ਸਾਲ ਹੋ ਗਏ ਨੇ ਮੈਂ ਉਹਦੇ ਸਾਹਮਣੇ ਮੌਜਾਂ ਮਾਣਦਾ ਰਿਹਾ ਤੇ ਉਹ ਸਬਰ ਦੇ ਘੁੱਟ ਪੀ ਕੇ ਰਾਤਾਂ ਕੱਟਦੀ ਰਹੀ ਏ। ਫਿਰ ਵੀ ਮੈਨੂੰ ਪਹਿਲ ਕਰਨੀ ਚਾਹੀਦੀ ਏ। ਪਹਿਲੀ ਵਾਰ ਨਹੀਂ ਤਾਂ ਦੂਜੀ ਤੀਜੀ ਵਾਰ ਮਿੰਨਤ ਕਰਨ 'ਤੇ ਪਸੀਜ ਜਾਵੇਗੀ। ਲੱਖਾ ਸਿੰਘ ਨੇ ਪਹਿਲ ਕਰਨ ਦਾ ਮਨ ਬਣਾ ਲਿਆ। ਕਈ ਦਿਨ ਉਹ ਸੋਚਦਾ ਰਿਹਾ ਕਿ ਉਹ ਬਸੰਤ ਕੌਰ ਨੂੰ ਕਿਵੇਂ ਮਨਾਵੇ, ਕੀ ਕਹੇ ਜਿਸ ਨਾਲ ਕੁਝ ਆਪਣਾ ਰੋਹਬ ਵੀ ਰਹਿ ਜਾਵੇ ਤੇ ਕਾਰਜ ਵੀ ਸਿੱਧ ਹੋ ਜਾਵੇ। ਅੰਤ ਉਹਨੇ ਇੱਕ ਦਿਨ ਬੁਲਾ ਹੀ ਲਿਆ। ਬਸੰਤ ਕੌਰ ਦੁੱਧ ਦਾ ਗਲਾਸ ਰੱਖ ਕੇ ਮੁੜਨ ਲੱਗੀ ਤਾਂ ਲੱਖਾ ਸਿੰਘ ਨੇ ਲੇਟੇ-ਲੇਟੇ ਕਿਹਾ, ਨਾਮੇ ਦੀ ਮਾਂ, ਬਹੁਤ ਕਾਹਲੀ ਏ ਮੁੜਨ ਦੀ? ਨਹੀਂ, ਬਸੰਤ ਕੌਰ ਨੇ ਛੋਟਾ ਜਿਹਾ ਉੱਤਰ ਦਿੱਤਾ। ਸੁਖਵਿੰਦਰ ਸੌਂ ਗਿਆ ਏ? ਹਰਨਾਮ ਸਿੰਘ ਦਾ ਪਲੇਠੀ ਦਾ ਕਾਕਾ ਸੁਖਵਿੰਦਰ ਦਾਦੀ ਕੋਲ ਸੌਂਦਾ ਸੀ। ਹਾਂ, ਬਸੰਤ ਕੌਰ ਨੇ ਅਸਲੀਅਤ ਨੂੰ ਕੁਝ-ਕੁਝ ਸਮਝਦਿਆਂ ਹੁੰਗਾਰਾ ਭਰਿਆ। ਬਹਿ ਜਾ ਫਿਰ ਦੋ ਘੜੀਆਂ। ਲੱਖਾ ਸਿੰਘ ਦੀ ਆਵਾਜ਼ ਵਿੱਚ ਪੂਰਾ ਹੰਮਾ, ਦਾਅਵਾ ਨਹੀਂ ਸੀ। ਬਸੰਤ ਕੌਰ ਲਾਗੇ ਪਈ ਕੁਰਸੀ ਉੱਤੇ ਬਹਿ ਗਈ। ਉਹਦਾ ਚਿਹਰਾ ਉਵੇਂ ਸ਼ਾਂਤ ਸੀ ਜਿਸ ਉੱਤੋਂ ਅੰਦਰ ਦੇ ਭਾਵ ਪੜ੍ਹ ਲੈਣਾ ਔਖਾ ਸੀ। ਨਾਮੇ ਦੀ ਮਾਂ, ਲੱਖਾ ਸਿੰਘ ਨੇ ਕੁਝ ਅਝੱਕ-ਅਝੱਕ ਕੇ ਕਿਹਾ। ਆ ਜਾਇਆ ਕਰ ਪੰਜੀਂ-ਦਸੀਂ ਦਿਨੀਂ। ਸਵਰਨੀ ਸਾਡੇ ਵਿੱਚ ਰੜਕਦਾ ਕੰਡਾ ਸੀ, ਉਹ ਕੁਦਰਤ ਨੇ ਕੱਢ ਦਿੱਤਾ। ਉਹਨੂੰ ਮਰੀ ਨੂੰ ਸਾਲ ਹੋ ਗਿਆ ਏ, ਹੁਣ ਕਿਸ ਗੱਲ ਦਾ ਗੁੱਸਾ ਏ? ਇਹ ਕੀ ਆਖਿਆ ਜੇ? ਬਸੰਤ ਕੌਰ ਨੇ ਪਤੀ ਵੱਲ ਬੜੀ ਹੈਰਾਨੀ ਨਾਲ ਤੱਕਦਿਆਂ ਕਿਹਾ। ਉਹ ਚੋਖਾ ਚਿਰ ਬਿਨਾਂ ਪਲਕਾਂ ਝਮਕੇ ਲੱਖਾ ਸਿੰਘ ਦੇ ਚਿਹਰੇ ਵੱਲ ਵੇਖਦੀ ਰਹੀ, ਜਿਵੇਂ ਕੋਈ ਸੁਲਝਿਆ ਹੋਇਆ ਵਿਗਿਆਨੀ ਅਣਜਾਣ ਬਾਲਕ ਦੇ ਅਰਥਹੀਣ ਸਵਾਲ ਉੱਤੇ ਵੇਖਦਾ ਹੈ। ਲੱਖਾ ਸਿੰਘ ਉਹਦੀ ਇਸ ਤੱਕਣੀ ਦੀ ਚਾਲ ਨਾ ਝੱਲ ਸਕਿਆ। ਉਹਦੀਆਂ ਅੱਖਾਂ ਆਪਣੇ ਆਪ ਝੁਕ ਗਈਆਂ।
Please like, share and subscribe.